ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਦਾ ਜਿਹੜਾ ਆਪਣਾ ਵੀਡੀਓ ਹੈ ਉਹ ਹੈਗਾ ਗਾ ਜੀ Skin care ਦੇ ਰਿਲੇਟਡ, ਕਿ Home remedies ਨੂੰ ਫੋਲੋ ਕਰਕੇ ਆਪਾਂ ਕਿਸ ਤਰ੍ਹਾਂ ਆਪਣਾ Skin care routine ਹੈ ਜਿਹੜਾ ਉਹ ਕੰਟੀਨਿਊ ਰੱਖ ਸਕਦੇ ਹਾਂਗੇ। ਠੀਕ ਹੈ ਜੀ। ਕਈ ਮੇਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਦੋ ਮਹੀਨਿਆਂ ਨੂੰ ਸਾਨੂੰ ਮੈਰਿਜ ਆਉਣ ਵਾਲੀ ਹੈ ਜਾਂ ਮਹੀਨੇ ਤੱਕ ਮੇਰੀ ਖੁਦ ਦੀ ਮੈਰਿਜ ਹੈ, ਹਨਾ, ਇੱਦਾਂ ਦੇ ਕਮੈਂਟ ਆਏ ਸੀ। ਤਾਂ ਅਸੀਂ ਕੀ ਹੈ ਜਿਹੜਾ ਅਪਲਾਈ ਕਰੀਏ ਆਪਣੇ ਫੇਸ ਤੇ, ਹਨਾ, ਜਿਹਦੇ ਨਾਲ ਹੈ ਕਿ ਫੇਸ਼ੀਅਲ ਜਿੰਨਾ ਗਲੋ ਸਾਡੇ ਫੇਸ ਤੇ ਆ ਜੇ। ਠੀਕ ਹੈ ਜੀ। ਤਾਂ ਉਹਦੇ ਲਈ ਮੈਂ ਜੋ ਯੂਜ਼ ਕਰਦੀ ਹਾਂ, ਹਨਾ, ਜਦੋਂ ਮੈਂ ਮੈਰਿਜ ਤੇ ਜਾਣਾ ਹੁੰਦਾ ਤਾਂ ਮੈਂ ਉਸ ਤੋਂ ਪਹਿਲਾਂ ਹੀ ਜਿਹੜੀ ਆਪਣੀ Skin care ਹੈ ਉਹਦਾ ਥੋੜ੍ਹਾ ਜ਼ਿਆਦਾ ਧਿਆਨ ਰੱਖਣਾ ਸ਼ੁਰੂ ਕਰ ਦਿੰਦੀ ਹਾਂ। ਤਾਂ ਉਹਦੇ ਨਾਲ ਆਪਾਂ ਨੂੰ ਕੋਈ ਫੇਸ਼ੀਅਲ ਕਰਾਉਣ ਦੀ ਲੋੜ ਨਹੀਂ ਪੈਂਦੀ ਜੀ, ਕੁਛ ਵੀ ਆਪਾਂ ਨੂੰ ਫੇਸ ਤੇ ਇੱਦਾਂ ਦਾ ਲਗਾਉਣ ਦੀ ਲੋੜ ਨਹੀਂ ਹੈਗੀ ਕਿ ਮਾਰਕੀਟ ਵਾਲੀ ਕੋਈ ਚੀਜ਼ ਜਾਂ ਬਲੀਚ ਵਗੈਰਾ ਵੀ ਕਰਨ ਦੀ ਲੋੜ ਨਹੀਂ, ਜੇ ਆਪਾਂ ਇਸ ਚੀਜ਼ ਨੂੰ ਫੋਲੋ ਕਰਾਂਗੇ। ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਸਟਾਰਟ ਕਰਦੇ ਹਾਂ ਅੱਜ ਦਾ ਆਪਣਾ ਵੀਡੀਓ। ਇਹਦੇ ਵਿੱਚ ਆਪਾਂ ਤਿੰਨ ਚੀਜ਼ਾਂ ਲਈਆਂ ਨੇ, ਮੈਂ ਤੁਹਾਨੂੰ ਕਰਕੇ ਵੀ ਦਿਖਾਉਂਗੀ ਆਪਣੇ। ਠੀਕ ਹੈ ਜੀ। ਇੱਕ ਤਾਂ ਲਈ ਹੈ ਵੀਰੇ ਆਪਾਂ ਦਹੀਂ। ਠੀਕ ਹੈ ਜੀ, ਐਨੀ ਕੁ ਆਪਾਂ ਦਹੀਂ ਲਈ ਹੈ। ਦਹੀਂ ਦੀ ਜਗ੍ਹਾ ਤੇ ਤੁਸੀਂ ਦੁੱਧ ਵੀ ਯੂਜ਼ ਕਰ ਸਕਦੇ ਹੋ ਤੇ ਮਲਾਈ ਵੀ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ। ਦਹੀਂ ਦੇ ਰਿਜ਼ਲਟ ਥੋੜ੍ਹੇ ਜਿਹੇ ਜ਼ਿਆਦਾ ਨੇ। ਤੇ ਇੱਕ ਆਪਾਂ ਲੈਣਾ ਵੀਰੇ ਆਟੇ ਦਾ ਸੁਸੜ। ਠੀਕ ਹੈ ਜੀ। ਆਟਾ ਛਾਣ ਕੇ ਜਿਹੜਾ ਸੁਸੜ ਨਿਕਲਦਾ, ਸਾਡੇ ਸੁਸੜ ਕਹਿੰਦੇ ਨੇ ਤੇ ਉਹ ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ, ਹੋਰ ਵੀ ਕੁਝ ਕਹਿੰਦੇ ਨੇ ਮੈਨੂੰ ਲੱਗਦਾ। ਤੇ ਤੀਜੀ ਚੀਜ਼ ਆਪਾਂ ਲੈਣੀ ਹੈ ਜੀ ਟਮਾਟਰ। ਠੀਕ ਹੈ ਜੀ। ਇਹ ਤਿੰਨ ਚੀਜ਼ਾਂ ਲੈਣੀਆਂ ਨੇ ਆਪਾਂ। ਟਮਾਟਰ ਨੂੰ ਆਪਾਂ ਸੈਂਟਰ ਦੇ ਵਿੱਚੋਂ ਕੱਟ ਕੇ ਜਿਹੜਾ ਇਹਦੇ ਵਿੱਚੋਂ ਰਸ ਨਿਕਲੂਗਾ ਉਹ ਯੂਜ਼ ਕਰਨਾ ਹੈ। ਠੀਕ ਹੈ ਜੀ। ਇਹਨੂੰ ਆਪਾਂ ਕੱਟ ਲਿਆ ਹੈਗਾ ਹੁਣ ਤੇ ਆਪਾਂ ਸੁਸੜ ਦੇ ਵਿੱਚ ਇਹਨੂੰ ਐਡ ਕਰ ਲਾਂਗੇ ਜਿਹੜਾ ਇਹਦਾ ਪਾਣੀ ਨਿਕਲੂਗਾ। ਠੀਕ ਹੈ ਜੀ, ਟਮਾਟਰ ਦਾ। ਇੱਕ ਗੱਲ ਹੋਰ ਵੀਰੇ, ਜੇ ਤੁਸੀਂ ਟਮਾਟਰ ਦੀ, ਇਕੱਲੇ ਟਮਾਟਰ ਦੀ ਵੀ ਆਪਣੇ ਫੇਸ ਤੇ ਮਸਾਜ ਕਰਦੇ ਹੋ ਨਾ, ਤਾਂ ਬਹੁਤ ਵਧੀਆ ਉਹ ਫੇਸ ਦੇ ਲਈ। ਸੁਬਾਹ ਆਪਾਂ ਜਦੋਂ ਉੱਠਦੇ ਹਾਂ ਨਾ, ਫੇਸ ਵਾਸ਼ ਕਰਦੇ ਹਾਂ, ਤਾਂ ਉਸ ਤੋਂ ਬਾਅਦ ਤੁਸੀਂ ਟਮਾਟਰ ਦਾ ਜਿਹੜਾ ਇੱਕ ਸਲਾਈਸ ਕੱਟ ਕੇ, ਹਨਾ, ਉਹਦੇ ਨਾਲ ਮਸਾਜ ਕਰਕੇ ਦੇਖੋ ਆਪਣੇ ਫੇਸ ਤੇ ਕੰਟੀਨਿਊ ਦਸ ਪੰਦਰਾਂ ਦਿਨ ਤੁਸੀਂ ਇਸ ਚੀਜ਼ ਨੂੰ ਫੋਲੋ ਕਰਕੇ ਦੇਖਿਓ ਕਿ ਕਿੰਨਾ ਤੁਹਾਨੂੰ ਫਰਕ ਹੈ ਜਿਹੜਾ ਨਜ਼ਰ ਆਊਗਾ ਆਪਣੇ ਫੇਸ ਤੇ। ਇਹਦੇ ਵਿੱਚ ਤੁਸੀਂ ਨਿੰਬੂ ਦੇ ਵੀ ਇੱਕ ਦੋ ਬੂੰਦਾਂ ਪਾ ਸਕਦੇ ਹੋ, ਪਰ ਮੈਂ ਨਹੀਂ ਪਾਉਂਦੀ ਹੁੰਦੀ, ਥੋੜ੍ਹਾ ਵਧੀਆ ਨਹੀਂ ਹੁੰਦਾ ਨਿੰਬੂ, ਥੋੜ੍ਹੀ ਜਿਹੀ ਸਕਿਨ ਜਿਹਦੀ ਸੈਂਸਿਟਿਵ ਆ ਉਹਦੇ ਲਈ ਤਾਂ ਬਿਲਕੁਲ ਵੀ ਨਹੀਂ। ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਆਪਣੀ ਫੇਸ ਦੇ ਅਕੋਰਡਿੰਗ, ਹਨਾ, ਕਿੰਨੇ ਕਿੰਨੀ ਕੁ ਜਿਹੜੀ ਆਪਣੇ ਫੇਸ ਤੇ ਲੱਗ ਜੂਗੀ ਉਨੀ ਕੁ ਆਪਾਂ ਦਹੀਂ ਮਿਲਾ ਲੈਣੀ ਹੈ। ਤਿੰਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਹੈਗਾ। ਠੀਕ ਹੈ ਜੀ। ਤੁਸੀਂ ਟਮਾਟਰ ਦਾ ਰਸ ਨਹੀਂ ਪਾਉਣਾ, ਹਨਾ, ਕਈ ਵਾਰੀ ਟਮਾਟਰ ਦੇ ਵਿੱਚੋਂ ਰਸ ਨਹੀਂ ਨਿਕਲਦਾ ਹੁੰਦਾ ਚੰਗੀ ਤਰ੍ਹਾਂ, ਸੁੱਕੇ ਜਿਹੇ ਟਮਾਟਰ ਹੁੰਦੇ ਨੇ ਜਿਹੜੇ, ਤੇ ਤਾਂ ਫਿਰ ਤੁਸੀਂ ਜਿਹੜਾ ਟਮਾਟਰ ਹੈ ਉਹਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋਗੇ। ਠੀਕ ਹੈ ਜੀ। ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਜਿਹੜਾ ਉਹਦਾ ਪੇਸਟ ਬਣੂਗਾ ਉਹ ਉਸ ਤੋਂ ਵੀ ਜ਼ਿਆਦਾ ਰਿਜ਼ਲਟ ਦੇਊਗਾ ਤੁਹਾਨੂੰ।
ਠੀਕ ਹੈ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲਿਆ, ਇਸ ਤਰ੍ਹਾਂ ਪੇਸਟ ਬਣ ਜੂਗਾ ਇਹਦਾ। ਟਮਾਟਰ ਦੇ ਵਿੱਚ ਰਸ ਥੋੜਾ ਜਿਹਾ ਘੱਟ ਸੀਗਾ, ਤਾਂ ਕਰਕੇ ਪੇਸਟ ਜਿਹੜਾ ਮਤਲਬ ਨਹੀਂ, ਉਹ ਉਹਦਾ ਕਲਰ ਹੈ ਜਿਹੜਾ ਚੇਂਜ ਹੋ ਜਾਣਾ ਸੀ ਜੇਕਰ ਥੋੜਾ ਜਿਹਾ ਰਸ ਜ਼ਿਆਦਾ ਨਿਕਲਦਾ, ਪਿੰਕ ਜਿਹਾ ਪੇਸਟ ਬਣ ਜਾਂਦਾ ਹੈਗਾ ਇਹਦਾ। ਠੀਕ ਹੈ ਜੀ, ਤੇ ਹੁਣ ਆਪਾਂ ਇਹਨੂੰ ਅਪਲਾਈ ਕਰਾਂਗੇ ਆਪਣੇ ਫੇਸ ਤੇ। ਜਿਹੜਾ ਆਟੇ ਦਾ ਆਪਾਂ ਸੂਸੜ ਪਾਇਆ ਉਹ ਸਕਰਬ ਦਾ ਕੰਮ ਕਰੂਗਾ। ਠੀਕ ਹੈ ਜੀ, ਸਕਰਬ ਵਾਂਗੂ ਤੁਸੀਂ ਮਸਾਜ ਕਰਨੀ ਹੈ ਫੇਸ ਦੇ ਉੱਪਰ, ਕਮ ਸੇ ਕਮ ਪੰਜ ਮਿੰਟ ਲਗਾਤਾਰ ਕਰਨੀ ਹੈ ਤੁਸੀਂ। ਪਹਿਲਾਂ ਆਪਣੇ ਫੇਸ ਨੂੰ ਕਲੀਨ ਜ਼ਰੂਰ ਕਰ ਲਓ ਇੱਕ ਵਾਰੀ ਚੰਗੀ ਤਰ੍ਹਾਂ। ਕਈ ਵਾਰੀ ਹਨਾ ਆਪਾਂ ਨੇ ਡਸਟ ਹੁੰਦੀ ਹੈ ਫੇਸ ਦੇ ਉੱਤੇ, ਤਾਂ ਮੈਂ ਫੇਸ ਹੈ ਜਿਹੜਾ ਵਾਸ਼ ਕਰਕੇ ਹੀ ਬੈਠੀ ਸੀ। ਗੁਲਾਬ ਜਲ ਨਾਲ ਵੀ ਤੁਸੀਂ ਪਹਿਲਾਂ ਸਾਫ਼ ਕਰ ਸਕਦੇ ਹੋ ਆਪਣੇ ਫੇਸ ਨੂੰ ਅਪਲਾਈ ਕਰਨ ਤੋਂ ਪਹਿਲਾਂ। ਠੀਕ ਹੈ ਜੀ, ਬਹੁਤ ਪਾਵਰਫੁਲ ਹੈ ਵੀਰੇ ਇਹ ਰੈਮੇਡੀ, ਤੁਸੀਂ ਯੂਜ਼ ਕਰਕੇ ਦੇਖਿਓ। ਟਮਾਟਰ ਬਹੁਤ ਵਧੀਆ ਆਪਣੇ ਫੇਸ ਦੇ ਲਈ, ਬਹੁਤ ਹੀ ਜ਼ਿਆਦਾ ਵਧੀਆ। ਤੇ ਉਸ ਤੋਂ ਬਾਅਦ ਤੁਸੀਂ ਟਮਾਟਰ ਨਾਲ ਵੀ ਜਿਹੜੀ ਮਸਾਜ ਆ ਉਹ ਕਰ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਹੈ ਜਿਹੜੇ ਤੁਹਾਨੂੰ ਮਿਲਣਗੇ। ਠੀਕ ਹੈ ਜੀ, ਇੱਥੇ ਆਪਾਂ ਜਿਹੜੀ ਚੰਗੀ ਤਰ੍ਹਾਂ ਉਹ ਮਸਾਜ ਕਰ ਲਈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਵੀ ਜਿਹੜੀ ਆਪਣਾ ਨਾ ਮਸਾਜ ਆਪਾਂ ਉਦੋਂ ਤੱਕ ਕਰਨੀ ਹੈ ਜਦ ਤੱਕ ਕਿ ਜਿਹੜੀ ਦਹੀਂ ਹੈ ਉਹਦਾ ਨਾ ਆਪਣੇ ਫੇਸ ਦੇ ਉੱਤੇ ਨਾ ਘਿਓ ਨਿਕਲ ਜਾਂਦਾ। ਜਦੋਂ ਆਪਾਂ ਫਾਸਟ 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 ਆਪਾਂ ਮਸਾਜ ਕਰਦੇ ਆ ਨਾ, ਉਹਦਾ ਘਿਓ ਜਿਹੜਾ ਆਪਣੇ ਫੇਸ ਤੇ ਨਿਕਲ ਜਾਂਦਾ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਰਿਜ਼ਲਟ ਠੀਕ ਹੈ ਜੀ। ਹੁਣ ਆਪਾਂ ਵਾਸ਼ ਕਰਕੇ ਫੇਸ ਨੂੰ ਫੇਰ ਤੁਹਾਨੂੰ ਦੁਬਾਰਾ ਤੋਂ ਮਿਲਦੇ ਹਾਂ, ਠੀਕ ਹੈ ਜੀ। ਹਾਂਜੀ, ਇੱਥੇ ਆਪਣਾ ਫੇਸ ਹੈ ਜਿਹੜਾ ਆਪਾਂ ਨੇ ਵਾਸ਼ ਕਰ ਲਿਆ ਤੇ ਇਹਦੇ ਨਾਲ ਨਾ ਜਿਹੜੀਆਂ ਆਪਣੇ ਫੇਸ ਦੇ ਉੱਤੇ ਬਰੀਕ ਬਰੀਕ ਜਿਹੀਆਂ ਫਿੰਸੀਆਂ ਹੋ ਜਾਂਦੀਆਂ ਨੇ ਹਨਾ, ਬਿਲਕੁਲ ਹਲਕੀਆਂ ਹਲਕੀਆਂ ਜਿਹੀਆਂ ਫੁੰਸੀਆਂ ਹੁੰਦੀਆਂ ਨੇ, ਜਿਵੇਂ ਛੋਟੇ ਛੋਟੇ ਜਿਵੇਂ ਆਪਣੇ ਪਿੱਤ ਨਹੀਂ ਹੋਈ ਹੁੰਦੀ, ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਉਹ, ਉਹਨਾਂ ਨੂੰ ਵੀ ਰਿਮੂਵ ਕਰਨ ਦੇ ਵਿੱਚ ਬਹੁਤ ਹੈਲਪ ਮਿਲਦੀ ਹੈਗੀ ਵੀਰੇ ਇਹਦੇ ਨਾਲ। ਕਈ ਵਾਰੀ ਉਹ ਗਰਮੀ ਦੇ ਵਿੱਚ ਹੋ ਜਾਂਦੀਆਂ ਨੇ ਗਰਮੈਸ਼ ਕਰਕੇ ਹਨਾ। ਠੀਕ ਹੈ ਜੀ, ਤੁਸੀਂ ਇੱਥੇ ਦੇਖ ਸਕਦੇ ਹੋ ਆਪਾਂ ਨੂੰ ਰਿਜ਼ਲਟ ਹੈ ਜਿਹੜਾ ਤੁਹਾਨੂੰ ਆਪ ਨੂੰ ਨਜ਼ਰ ਆਊਗਾ। ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਮੈਨੂੰ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ ਰਿਜ਼ਲਟ ਇਸ ਚੀਜ਼ ਦਾ। ਬਾਕੀ ਹਨਾ ਜਦੋਂ ਤੁਸੀਂ ਇੱਕ ਦੋ ਦਿਨ ਛੱਡ ਕੇ ਇੱਕ ਦੋ ਦਿਨ ਛੱਡ ਕੇ ਕੰਟੀਨਿਊ ਇਹਨੂੰ ਫੋਲੋ ਕਰੋਗੇ ਹਨਾ, ਕਮ ਸੇ ਕਮ ਪੰਦਰਾਂ ਤੋਂ ਵੀਹ ਦਿਨ ਤੁਸੀਂ ਫੋਲੋ ਕਰੋਗੇ ਤਾਂ ਤੁਹਾਨੂੰ ਬਹੁਤ ਹੀ ਵਧੀਆ ਜਿਹੜੇ ਰਿਜ਼ਲਟ ਹੈ ਉਹ ਦੇਖਣ ਨੂੰ ਮਿਲਣਗੇ, ਠੀਕ ਹੈ ਜੀ। ਤੇ ਕਿਉਂਕਿ ਟਮਾਟਰ, ਕਰਡ ਤੇ ਜਿਹੜਾ ਆਟੇ ਦਾ ਸੁਸੜ ਹੈ, ਉਹ ਤਿੰਨੋਂ ਚੀਜ਼ਾਂ ਆਪਣੇ ਫੇਸ ਦੇ ਲਈ, ਆਪਣੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਨੇਗੀਆਂ, ਠੀਕ ਹੈ ਜੀ। ਇਸ ਚੀਜ਼ ਨੂੰ ਫੋਲੋ ਜ਼ਰੂਰ ਕਰਕੇ ਦੇਖਿਓ ਤੇ ਫਿਰ ਤੁਹਾਨੂੰ ਰਿਜ਼ਲਟ ਦਾ ਪਤਾ ਲੱਗੂਗਾ ਜੇ ਤੁਸੀਂ ਕਰੋਗੇ ਹਨਾ ਇਹ ਇਹ ਚੀਜ਼ਾਂ ਨੂੰ ਯੂਜ਼। ਤੇ ਇੱਕ ਦੋ ਵਾਰੀ ਨਾਲ ਨਹੀਂ ਰਿਜ਼ਲਟ ਮਿਲਣੇ, ਤੁਹਾਨੂੰ ਕੰਟੀਨਿਊ ਫੋਲੋ ਕਰਨਾ ਪੈਣਾ, ਫਿਰ ਤੁਹਾਨੂੰ ਰਿਜ਼ਲਟ ਮਿਲਣਗੇ, ਠੀਕ ਹੈ ਜੀ। ਮੈਂ ਇਹਨਾਂ ਚੀਜ਼ਾਂ ਨੂੰ ਕੰਟੀਨਿਊ ਫੋਲੋ ਕਰਦੀ ਰਹਿੰਦੀ ਹਾਂ, ਤਾਂ ਕਰਕੇ ਆਪਾਂ ਨੂੰ ਜਿਹੜਾ ਰਿਜ਼ਲਟ ਹੈ ਉਹ ਬਹੁਤ ਵਧੀਆ ਨਜ਼ਰ ਆ ਰਿਹਾ, ਠੀਕ ਹੈ ਜੀ। ਚਲੋ ਜੀ, ਹੁਣ ਮਿਲਦੇ ਹਾਂ ਆਪਾਂ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਨੂੰ ਲੈ ਕੇ। ਤੇ ਜੇ ਨਿਊ ਆਏ ਹੋ ਚੈਨਲ ਤੇ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।